ਹੈ ਜਿਹੜੀ ਸਿਹਤ ਵਿਭਾਗ ਦੇ ਨਾਲ ਜੁੜੀ ਹੋਈ ਹੈ। ਦੱਸ ਦਈਏ ਕਿ ਕਹਿੰਦੇ ਨੇ ਸਾਵਧਾਨ-ਸਾਵਧਾਨ ਸੰਡੇ ਹੋ ਜਾ ਮੰਡੇ ਨਾ ਖਾਓ ਨਕਲੀ ਅੰਡੇ, ਕਿਉਂਕਿ ਨਕਲੀ ਅੰਡੇ ਬਰਾਮਦ ਹੋਣ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਸਿਹਤ ਵਿਭਾਗ ਵੀ ਚੌਕਸ ਹੋ ਗਿਆ। ਦੱਸ ਦਈਏ ਕਿ ਸ਼੍ਰੀ ਮਾਛੀਵਾੜਾ ਸਾਹਿਬ ਦੇ ਵਿੱਚ ਨਕਲੀ ਅੰਡੇ ਮਿਲਣ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਸਿਹਤ ਵਿਭਾਗ ਹਰਕਤ ਦੇ ਵਿੱਚ ਆ ਗਿਆ ਤੇ ਉਸ ਦੇ ਵੱਲੋਂ ਹੁਣ ਆਂਡਿਆਂ ਦੇ ਸੈਂਪਲ ਨੇ ਜਿਹੜੇ ਭਰੇ ਗਏ ਨੇ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸਿਹਤ ਦੇ ਨਾਲ ਜੋ ਦੁਕਾਨਦਾਰ ਖਿਲਵਾੜ ਕਰ ਰਹੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੈ ਜਿਹੜੀ ਕੀਤੀ ਜਾ ਰਹੀ ਹੈ ਤੇ ਆਏ ਦਿਨ ਸਿਹਤ ਵਿਭਾਗ ਵੱਲੋਂ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਛਾਪੇਮਾਰੀ ਕਰਕੇ ਜਿੱਥੇ ਖਾਣ ਪੀਣ ਵਾਲਾ ਅਤੇ ਆਪਣੀ ਮੁਨਿਆਦ ਪੁਕਾ ਚੁੱਕਾ ਸਮਾਨ ਬਰਾਮਦ ਕੀਤਾ ਜਾ ਰਿਹਾ ਹੈ, ਉੱਥੇ ਹੀ ਵਿਭਾਗੀ ਕਾਰਵਾਈ ਵੀ ਇਹਨਾਂ ਦੁਕਾਨਦਾਰਾਂ ਦੇ ਖਿਲਾਫ ਕੀਤੀ ਜਾ ਰਹੀ ਹੈ। ਅਤੇ ਬੀਤੇ ਕੁਝ ਦਿਨ ਪਹਿਲਾਂ ਮਾਛੀਵਾੜਾ ਸਾਹਿਬ ਦੇ ਵਿੱਚ ਇੱਕ ਵਿਅਕਤੀ ਵੱਲੋਂ ਕਿਸੇ ਦੁਕਾਨ ਤੋਂ ਆਂਡੇ ਨੇ ਜਿਹੜੇ ਖਰੀਦੇ ਗਏ ਸਨ, ਜਿਸ ਤੋਂ ਬਾਅਦ ਆਂਡਿਆਂ ਨੂੰ ਜਦੋਂ ਵਿਅਕਤੀ ਵੱਲੋਂ ਆਂਡੇ ਬਣਾਉਣ ਦੇ ਲਈ ਤੋੜਿਆ ਗਿਆ ਤਾਂ ਉਹ ਆਂਡੇ ਨਕਲੀ ਜਾਂ ਖਰਾਬ ਪਾਏ ਗਏ ਅਤੇ ਆਂਡਿਆਂ ਨੂੰ ਅੱਗ ਲਗਾਉਣ ਦੇ ਉੱਤੇ ਉਹ ਪਲਾਸਟਿਕ ਦੇ ਜਾਪਦੇ ਨਜ਼ਰ ਆਏ। ਇਸ ਤੋਂ ਬਾਅਦ ਇਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ, ਜਿਸ ਤੋਂ ਬਾਅਦ ਸਿਹਤ ਵਿਭਾਗ ਹਰਕਤ ਦੇ ਵਿੱਚ ਆ ਗਿਆ। ਇਸ ਸੰਬੰਧੀ ਮਾਛੀਵਾੜਾ ਸਾਹਿਬ ਦੇ SMO ਦਾ ਕਹਿਣਾ ਹੈ ਕਿ ਸਾਡੇ ਧਿਆਨ ਦੇ ਵਿੱਚ ਨਕਲੀ ਜਾਂ ਖਰਾਬ ਆਂਡਿਆਂ ਦਾ ਮਾਮਲਾ ਆਇਆ ਸੀ ਅਤੇ ਇਸ ਸਬੰਧ ਦੇ ਵਿੱਚ ਜ਼ਿਲ੍ਹਾ ਸਿਹਤ ਅਫਸਰ ਨੂੰ ਜਾਣਕਾਰੀ ਦੇ ਦਿੱਤੀ ਹੈ ਤੇ ਮਾਛੀਵਾੜਾ ਸਾਹਿਬ ਦੇ ਵਿੱਚ ਆਂਡਿਆਂ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਵੇਗੀ ਤਾਂ ਕਿ ਕਿਸੇ ਵਿਅਕਤੀ ਦੀ ਸਿਹਤ ਦੇ ਨਾਲ ਕੋਈ ਵੀ ਖਿਲਵਾੜ ਨਾ ਹੋ ਸਕੇ।
ਕੀ ਆ?
ਹਾਂਜੀ ਸਰ, ਇਹ ਜਿਹੜਾ ਹੈਗਾ ਸਾਡੇ ਧਿਆਨ ਦੇ ਵਿੱਚ ਹੀ ਆਇਆ ਹੈਗਾ। ਇੱਥੇ ਮਾਛੀਵਾੜਾ ਸ਼ਹਿਰ ਦੇ ਵਿੱਚ ਇੱਕ ਵੀਡੀਓ ਜਿਹੜੀ ਵਾਇਰਲ ਹੋਈ ਆ ਅਤੇ ਉਹ ਵੀਡੀਓ ਦੇ ਵਿੱਚ ਇੱਕ ਸ਼੍ਰੀ ਲੋਕਲ ਹੈਗੇ ਨੇ ਬਾਬਾ ਵਰਮਾ ਜੀ, ਉਹ ਦੱਸ ਰਹੇ ਨੇ ਵੀ ਉਹਨਾਂ ਨੇ ਇੱਕ ਕਿਸੇ ਸ਼ੋਪ ਤੋਂ ਜਿਹੜੀ ਹੈਗੀ ਅੰਡਿਆਂ ਦੀ ਟਰੇ ਜਿਹੜੀ ਹੈਗੀ ਆ ਖਰੀਦੀ ਗਈ। ਜਦੋਂ ਉਹ ਘਰ ਵਾਸਤੇ ਲੈ ਕੇ ਗਏ ਤਾਂ ਉਹਨਾਂ ਨੇ ਘਰੋਂ ਜਦੋਂ ਉਹ ਉਹਨੂੰ ਮਤਲਬ ਕਿ ਕੁਛ ਚੀਜ਼ ਬਣਾਉਣ ਵਾਸਤੇ ਅੰਡੇ ਨੂੰ ਤੋੜਿਆ ਤਾਂ ਉਹ ਫਿਰ ਇਹ ਗੱਲਾਂ ਜਿਹੜੀਆਂ ਹੈਗੀਆਂ ਧਿਆਨ ਦੇ ਵਿੱਚ ਆਈਆਂ ਹੈ।
ਇਹਦੇ ਉੱਤੇ ਕੋਈ ਕਾਰਵਾਈ ਵਗੈਰਾ ਕੁਛ ਹੈ ਰਿਟਨ 'ਚ, ਜਾਂ ਤੁਸੀਂ ਕੋਈ ਸੈਂਪਲ ਵਗੈਰਾ ਜਾਂ ਹਾਈ ਅਥਾਰਟੀ ਸਿਵਲ ਸਰਜਨ ਨੂੰ ਮਾਰਕ ਕੀਤੀ ਹੋਵੇ ਕੋਈ ਲੈਟਰ ਵਗੈਰਾ?
ਹਾਂਜੀ ਸਰ, ਇਹ ਜਦੋਂ ਸਾਡੇ ਇਹ ਧਿਆਨ ਦੇ ਵਿੱਚ ਆਇਆ ਤਾਂ ਅਸੀਂ ਤੁਰੰਤ ਜਿਹੜੀ ਇਹਦੇ ਉੱਤੇ ਕਾਰਵਾਈ ਪਾਉਂਦੇ ਹੋਏ ਅਸੀਂ ਸਾਡੇ ਜਿਹੜੇ ਹੈਗੇ ਆ ਜ਼ਿਲ੍ਹੇ ਦੇ ਮਾਨਯੋਗ ਸਿਵਲ ਸਰਜਨ ਸਾਹਿਬ, ਉਹਨਾਂ ਨੂੰ ਇੱਕ ਲੈਟਰ ਲਿਖ ਕੇ ਅਸੀਂ ਸੂਚਿਤ ਕੀਤਾ ਗਿਆ ਅਤੇ ਜਿਹੜਾ ਹੈਗਾ ਵੀ ਇਹ ਇੱਥੇ ਲੋਕਲ ਮਾਛੀਵਾੜੇ ਦੇ ਵਿੱਚ ਧਿਆਨ ਦੇ ਵਿੱਚ ਆਇਆ ਹੈ। ਉਹਨਾਂ ਨੇ ਤੁਰੰਤ ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਨੇ ਇਹਦੇ ਉੱਤੇ ਕਾਰਵਾਈ ਪਾਉਂਦੇ ਹੋਏ ਸਾਡੇ ਜਿਹੜੇ ਹੈਗੇ ਆ ਜ਼ਿਲ੍ਹਾ ਸਿਹਤ ਅਧਿਕਾਰੀ ਅਤੇ ਉਹਨਾਂ ਦੇ ਨਾਲ ਜਿਹੜੀ ਫੂਡ ਸੇਫਟੀ ਟੀਮ ਹੈ, ਉਹਨਾਂ ਨੂੰ ਉਹ ਲੈਟਰ ਜਿਹੜੀ ਮਾਰਕ ਕਰ ਦਿੱਤੀ ਗਈ ਹੈ ਅਤੇ ਉਹ 'ਤੇ ਜਿਹੜੀ ਹੈਗੀ ਆ ਜ਼ਿਲ੍ਹਾ ਸਿਹਤ ਅਫਸਰ ਅਤੇ ਉਹਨਾਂ ਦੀ ਫੂਡ ਸੇਫਟੀ ਵੱਲੋਂ ਜੋ ਵੀ ਬਣਦੀ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾਏਗੀ।